ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ। ਸਾਨੂੰ ਇਹ ਦੱਸੋ ਜੀ, ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੇਰੇ ਕੋਲ ਜਵਾਬ ਹੈ, ਸੁਣ ਲਓ।
ਗੋਲੀ ਕਿਉਂ ਮਾਰੀ ਗਈ?
ਦੂਸਰਾ ਜਵਾਬ ਸੁਣ ਲਓ।
ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਜਿੰਨੇ ਵੀ ਕਿਸਾਨ ਲੀਡਰ ਸੀ, ਉਹਨਾਂ ਨੂੰ ਸਨਿਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਅਸੀਂ 13 ਮਹੀਨੇ ਬੈਠੇ ਰਹੇ, 4 ਮੀਟਿੰਗਾਂ ਕੀਤੀਆਂ।
ਸਾਡੀ ਇੱਕ ਮਿੰਟ, ਉਹ ਬੰਦ ਸਾਡੇ
ਹਾਂਜੀ, ਫਿਰ ਜਾਂ ਗੱਲਬਾਤ ਤੁਹਾਡੀ ਤੁਹਾਡੇ ਤੋਂ ਹੋਈ ਹੈ ਜਾਂ ਕੋਈ ਅਸੀਂ ਇਤਰਾਜ਼ ਜੋ ਕਹਿ ਰਹੇ ਜੋ ਮੈਂ ਯਕੀਨ ਕਰਕੇ ਆਉਣਾ ਤੁਹਾਡੇ ਕੋਲ।
ਫਿਰ ਔਰ ਉਸ ਗੱਲ ਦਾ ਜਵਾਬ ਦਿਓ ਨਾ।
ਮੈਨੂੰ ਮੇਰੀ ਫੋਰਸ ਵੀ ਰੋਕਦੀ ਹੈ, ਮੈਨੂੰ ਮੇਰੇ ਦੋਸਤ, ਮੇਰੇ ਬੱਚੇ ਰੋਣ ਲੱਗ ਪੈਂਦੇ ਕਿ ਤੁਸੀਂ ਵਿੱਚ ਕਿਉਂ ਜਾਂਦੇ। ਮੈਂ ਕਿਹਾ ਮੇਰੇ ਪੁੱਤ, ਮੇਰੀ ਜ਼ਿੰਦਗੀ ਉਹਨਾਂ ਨੇ ਬਖਸ਼ੀ ਆ, ਮੇਰੇ ਰਿਕਾਰਡ ਵੀ ਪਹਿਲੇ ਉਹਨਾਂ ਨੇ ਬਣਾਏ, ਖਾੜੇ ਵੀ। ਬੇਟੇ ਮੈਂ ਕਰਜ਼ਦਾਰ ਆ, ਮੈਂ ਕਰਜ਼ਦਾਰ ਆ, ਮੈਂ ਤਾਂ ਜਾਣਾ।
ਨੂਣ ਵਰਤਣ ਆਏ ਹੋ, ਨੂਣ ਨੂਣ ਜ਼ਖਮਾਂ ਤੇ ਨੂਣ ਸਿੱਟਣ ਆ ਰਹੇ ਹੋ।
ਸਰ, ਤੁਸੀਂ ਜਵਾਬ ਦਿਓ।
ਨਹੀਂ ਨਹੀਂ,
ਨਹੀਂ ਨਹੀਂ ਸਰ, ਜਵਾਬ ਦਿਓ।
ਜਵਾਬ, ਸਾਡੀ ਗੱਲ ਦਾ ਜਵਾਬ ਕੋਈ ਨਹੀਂ ਆਇਆ ਤੁਹਾਨੂੰ।
ਤੁਸੀਂ, ਮੈਂ ਤੁਹਾਡੀ ਗੱਲ ਦਾ ਇਹੀ ਜਵਾਬ ਦਿੰਦਾ ਕਿ ਨਿਮਰਤਾ ਨਾਲ ਜਾਣਾ ਪੈਂਦਾ।
ਹਾਂਜੀ, ਨਹੀਂ, ਅਸੀਂ ਨਿਮਰਤਾ ਨਾਲ ਗਏ ਸੀਗੇ ਜੀ, ਅਸੀਂ ਹੁੱਲੜ ਨਹੀਂ ਬਾਜੀ ਕੀਤੀ, ਅਸੀਂ ਕੁਛ
ਓਕੇ ਓਕੇ,
ਅਸੀਂ 13 ਮਹੀਨੇ, ਇੱਕ ਮਿੰਟ, ਇੱਕ ਮਿੰਟ, 13 ਮਹੀਨੇ ਦਿੱਲੀ ਦੇ ਵਿੱਚ ਰਹੇ।
ਨਹੀਂ ਕੀਤਾ, ਫਿਰ ਵੀ ਕਿਉਂ ਜਾਣ ਤੇ ਰੋਕਿਆ?
ਹਾਂਜੀ।
ਉੱਥੇ ਕੋਈ ਬਲਾਤਕਾਰ ਹੋਇਆ? ਉੱਥੇ ਕੋਈ ਫੁੱਲ ਦਾ ਬੂਟਾ ਤੋੜਿਆ ਗਿਆ? ਉੱਥੇ ਕੀ ਕੁਝ ਹੋਇਆ, ਦੱਸੋ। ਅੱਜ ਤੱਕ ਉਹਨਾਂ ਲੋਕਾਂ ਤੋਂ ਜਾ ਕੇ ਪੁੱਛੋ।
ਇਦੋਂ ਵੱਧ ਨਿਮਰ ਕੀ ਹੋਊਗਾ?
ਇਹ ਤੂੰ ਸ਼ਾਂਤੀ ਵਾਲਾ ਮਿਲਣਾ
13 ਮਹੀਨੇ, 13 ਮਹੀਨੇ ਉਹ ਜਿਹੜੇ ਮੈਂ ਆਪ ਉੱਥੇ ਦੇਖੇ ਆ ਆਪਣੀ ਅੱਖਾਂ ਨਾਲ, ਉਹ ਇੱਕ ਕੁਦਰਤ ਨੇ, ਮਾਲਕ ਨੇ, ਗੁਰੂ ਨਾਨਕ ਪਾਤਸ਼ਾਹ ਨੇ ਐਸਾ ਵਰਤਾਰਾ ਵਰਤਾਇਆ।
ਹਾਂਜੀ
ਜਵਾਬ ਨਹੀਂ ਦੇ ਸਕਦੇ।
ਸਰ, ਜਵਾਬ ਜਵਾਬ ਦਿਓ।
ਮੁਰਦਾਬਾਦ, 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 ਮੁਰਦਾਬਾਦ।
ਨਹੀਂ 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 ਨਹੀਂ, ਜਵਾਬ ਦਿਓ,
ਜਵਾਬ ਨਹੀਂ ਦੇ, ਜਵਾਬ ਦਿਓ ਫਿਰ।
ਜਵਾਬ ਦਿੰਦਾ, ਜਵਾਬ ਦਿੰਦਾ, ਜਵਾਬ ਦਿੰਦਾ।
ਜਵਾਬ ਦਿਓ, ਜਵਾਬ ਦਿਓ, ਜਵਾਬ ਵੀ ਸਾਨੂੰ ਕਿਉਂ ਰੋਕਿਆ, ਇਹ ਗੱਲ ਦਾ ਜਵਾਬ ਦਿਓ।
ਇਸ ਗੱਲ ਦਾ ਜਵਾਬ ਇਹ ਆ,
ਹਾਂਜੀ, ਇੱਕ ਮਿੰਟ, ਚੁੱਪ ਚੁੱਪ ਚੁੱਪ, ਦੱਸੋ।
ਇਸ ਗੱਲ ਦਾ ਇਹ ਆ ਜਵਾਬ ਕਿ ਜੇ ਤੁਹਾਨੂੰ ਹਕੂਮਤ ਤਾਈਂ ਜਾਂ ਕਿਸੇ ਤਾਈਂ ਇਤਰਾਜ਼ ਆ, ਹੰਸਰਾਜ ਹੰਸ ਤੁਹਾਨੂੰ ਜਵਾਬ ਦੇ ਰਿਹਾ ਨਾ, ਤੁਹਾਡਾ ਬੱਚਾ ਇੱਥੋਂ ਹੀ ਕਿਹਾ ਨਾ।
ਹਾਂਜੀ ਬਿਲਕੁਲ, ਹਾਂਜੀ, ਦੱਸੋ ਦੱਸੋ।
ਮੈਂ ਉਦੋਂ ਅਜੇ ਚੁਣਿਆ ਹੀ ਸੀ, ਨਵਾਂ ਸੀ। ਮੈਨੂੰ ਬਾਅਦ ਚ ਜਦੋਂ ਫਰਜ਼ ਕਰ ਲਓ ਮੇਰੇ ਕੋਲ ਚੱਜ ਦਾ ਕੋਈ ਪੋਰਟਫੋਲੀਓ ਹੁੰਦਾ, ਮੈਂ ਕਿਸੇ ਜਿੱਥੇ ਆਰਡੀਨੈਂਸ ਬਣੇ ਕਾਨੂੰਨ ਉਹਦਾ ਕੋਈ ਮੈਂਬਰ ਹੁੰਦਾ।
ਸਰ, ਉਹ ਤਾਂ ਹਜੇ ਗੱਲ ਹੀ 2 ਮਹੀਨਿਆਂ ਦੀ, ਉਸ ਤੋਂ ਬਾਅਦ ਤੁਸੀਂ ਬੇਹੇ ਹੋ ਗਏ, ਪੁਰਾਣੇ ਹੋ ਗਏ ਸੀ ਚੁਣਨ ਤੋਂ ਬਾਅਦ,
ਵੇਹੇ ਨਹੀਂ ਹੋਏ,
ਆਰਡੀਨੈਂਸ ਦਾ ਨਾ ਕਿਸੇ ਐਮਪੀ ਨੇ ਪੜਿਆ, ਨਾ
ਪੁਰਾਣੇ ਹੋ ਗਏ ਚੁਣ ਕੇ।
ਵੇਹੇ ਨਹੀਂ ਹੋਏ, ਮੈਂ ਰੋਜ਼ ਇਨ ਟੱਚ ਸੀ।
ਆਰਡੀਨੈਂਸ ਦਾ ਕਿਸੇ ਐਮਪੀ ਨੂੰ ਪਤਾ ਹੀ ਹੈ।
ਅੱਛਾ, ਇਹ ਪਹਿਲੀ ਗੱਲ ਤਾਂ ਤੁਹਾਡੇ ਕੋਲ ਕੋਈ ਜਵਾਬ ਹੈ ਨਹੀਂ। ਸਾਨੂੰ ਇਹ ਦੱਸੋ ਜੀ, ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੇਰੇ ਕੋਲ ਜਵਾਬ ਹੈ, ਸੁਣ ਲਓ।
ਗੋਲੀ ਕਿਉਂ ਮਾਰੀ ਗਈ?
ਦੂਸਰਾ ਜਵਾਬ ਸੁਣ ਲਓ।
ਸ਼ੁਭ ਕਰਨ ਨੂੰ ਸਿੱਧੀ ਗੋਲੀ ਕਿਉਂ ਮਾਰੀ?
ਮੈਂ ਹਫਤੇ ਬਾਅਦ ਆਇਆ ਸੀ ਜਲੰਧਰ, ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਕੱਢ ਕੇ ਸਾਰਾ ਜ਼ਮਾਨਾ ਦੇਖ ਲਿਆ।
ਉਹ ਸਾਰਾ ਉਹਦੀ ਗੱਲ
ਉਹਦੇ ਵਿੱਚ ਮੈਂ ਪਤਾ ਕੀ ਕਿਹਾ ਸੀ? ਮੈਂ ਕਿਹਾ ਸੀ ਕਿ ਮੈਂ ਜਿੰਨੇ ਵੀ ਕਿਸਾਨ ਲੀਡਰ ਸੀ, ਉਹਨਾਂ ਨੂੰ ਸਨਿਮਰ ਬੇਨਤੀ ਕੀਤੀ ਸੀ ਕਿ ਬੇਸ਼ੱਕ ਮੈਂ ਨਵਾਂ ਆ, ਬੇਸ਼ੱਕ ਮੈਂ ਕਮਜ਼ੋਰ ਆ, ਬੇਸ਼ੱਕ ਤੁਸੀਂ ਸਮਝੋ ਵੀ ਸਭ ਤੋਂ ਮੈਂ ਉਹ ਹੈ, ਲੇਕਿਨ ਮੈਂ ਤੁਹਾਨੂੰ ਸਿੱਧਾ ਪ੍ਰਾਈਮ ਮਿਨਿਸਟਰ ਸਾਹਿਬ ਕੋਲ ਲੈ ਕੇ ਜਾਣਾ।
ਅੱਜ ਦਿਓ ਜਵਾਬ। ਹੋਈ
ਉਹ ਸਰ, ਸਾਨੂੰ ਇਹ ਦੱਸੋ ਵੀ ਸਾਨੂੰ ਰੋਕਿਆ ਸਾਡੀ ਰਾਜਧਾਨੀ ਜਾਣ ਤੋਂ ਕਿਉਂ? ਸਿੱਧਾ ਜਵਾਬ ਦਿਓ ਜੀ।
ਯਾਰ, ਉਹ ਬੈਠ ਕੇ ਗੱਲ ਹੋਣੀ ਸੀ ਨਾ, ਬੈਠ ਕੇ ਤੁਸੀਂ।
ਅਸੀਂ ਪੁੱਛ ਰਹੇ ਹਾਂ, ਅਸੀਂ 13 ਮਹੀਨੇ ਬੈਠੇ ਰਹੇ, 4 ਮੀਟਿੰਗਾਂ ਕੀਤੀਆਂ।
ਸਾਡੀ ਸੜਕਾਂ ਉਹ ਇੱਕ ਮਿੰਟ, ਉਹ ਬੰਦ ਸਾਡੇ
ਹਾਂਜੀ, ਫਿਰ ਜਾਂ ਗੱਲਬਾਤ ਤੁਹਾਡੀ ਤੁਹਾਡੇ ਤੋਂ ਹੋਈ ਜਾਂ ਕੋਈ ਐਸੀ ਇਤਰਾਜ਼ਯੋਗ ਕਹਿ ਰਹੇ ਜੋ,
ਸ਼ੁਭ ਕਰਨ ਨੂੰ ਗੋਲੀ ਕਿਉਂ ਮਾਰੀ?
ਬਹੁਤ ਮਾੜੀ ਗੱਲ ਹੈ। ਸ਼ੁਭ ਕਰਨ ਵਾਲੀ ਬਹੁਤ ਮਾੜੀ ਗੱਲ ਹੈ। ਕਿਸੇ ਦਾ ਵੀ ਬੱਚਾ, ਕਿਸੇ ਦਾ ਵੀ ਬੱਚਾ, ਕਾਲਜੇ ਦਾ ਟੁਕੜਾ ਸ਼ਹੀਦ ਕੀਤਾ ਜਾਵੇ ਤਾਂ ਉਹ ਸਾਨੂੰ ਸਾਰਿਆਂ ਨੂੰ ਤਕਲੀਫ ਹੈ।
ਕਿਉਂ ਮਾਰਿਆ? ਸਿੱਧੀਆਂ ਗੋਲੀਆਂ ਕਿਉਂ ਮਾਰੀਆਂ? ਨਹੀਂ ਜੀ, ਤਕਲੀਫ ਨਾਲ ਦੀ ਗੱਲ ਵੀ, ਮਾਰੀਆਂ ਕਿਉਂ?
ਮਾਰੀਆਂ ਕਿਉਂ, ਉਹਦੀ ਇਨਕੁਆਇਰੀ ਹੋ ਰਹੀ ਆ।
ਉਹਦਾ ਜ਼ਿੰਮੇਵਾਰ ਕੌਣ ਆ? ਨਹੀਂ, ਸ਼ੁਭ ਕਰਨ ਵਾਲੀ ਨੂੰ ਕੌਣ ਮੰਨਦੇ ਜੀ?
ਤੁਸੀਂ ਨਾਲ ਸੀ?
ਹਾਂ।
ਤੁਸੀਂ ਨਾਲ ਸੀ? ਕੀ ਗੱਲ ਕੀ ਹੋਈ ਸੀ?
ਆਹ ਡਾਇਰੈਕਟ ਸ਼ੂਟ ਕੀਤਾ ਪੁਲਿਸ ਨੇ ਜੀ ਆਈ।
ਇਹ ਬਹੁਤ ਬੁਰੀ ਗੱਲ ਹੈ, ਬਹੁਤ ਬੁਰੀ ਗੱਲ ਹੈ,
ਤੇ ਵੀਡੀਓ ਉਹਦਾ
ਬਹੁਤ ਗੈਰ ਇਨਸਾਨੀ ਗੱਲ ਹੈ।
ਕਿਹਨੂੰ ਮੰਨਦੇ ਤੁਸੀਂ?
ਉਹਦਾ ਕਾਤਲ ਜਿਹਨੇ ਗੋਲੀ ਮਾਰੀ ਉਹਨੂੰ ਮੰਨਦਾ ਹਾਂ,
ਕਿਹਦਾ ਅਧਿਕਾਰੀ ਸੀ? ਉਹ ਕਿਹਦਾ ਅਧਿਕਾਰੀ ਸੀਗਾ?
ਉਹ ਗਵਰਨਮੈਂਟ ਦਾ ਅਧਿਕਾਰੀ ਹੋਏਗਾ। ਹਾਂਜੀ ਜੀ
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਤੁਸੀਂ ਆਮ ਆਦਮੀ ਸਾਰੇ ਕਹਿੰਦੇ ਸੀ ਵੀ ਇਹਦਾ ਜਿਹੜਾ ਹੈਗਾ ਜ਼ਿੰਮੇਵਾਰ ਮੁੱਖ ਮੰਤਰੀ ਬਾਦਲ
ਜੀ।
ਗ੍ਰਹਿ ਮੰਤਰਾਲਾ
ਆ, ਮੰਨਦੇ ਸੀ ਨਾ ਜੀ? ਇੱਕ ਮਿੰਟ, ਸਾਡਾ ਸਵਾਲ ਪੁੱਛੋ।
ਮੈਨੂੰ ਨਾ ਕਿਸੇ ਪਾਰਟੀ ਦਾ, ਨਾ ਕਿਸੇ ਹੋਰ ਦਾ।
ਮੇਰਾ ਸਵਾਲ ਸੁਣੋ ਜੀ।
ਹਾਂਜੀ,
ਆਪਾਂ ਇਹ ਕਹਿੰਦੇ ਸੀ ਨਾ ਵੀ ਮੁੱਖ ਮੰਤਰੀ ਆ, ਤੇ ਸਾਡੇ ਸ਼ੁਭ ਕਰਨ ਨੂੰ ਗੋਲੀ ਮਾਰਨ ਵਾਲਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਹੈ ਕਿ ਨਹੀਂ? ਹਾਂ ਜਾਂ ਨਾ?
ਜਿਹਨੇ ਵੀ ਮਾਰਿਆ ਗੁਨਾਹਗਾਰ ਹੈ।
ਨਹੀਂ, ਉਹ ਉਹਦੇ ਇਸ਼ਾਰੇ ਤੇ ਚੱਲਿਆ ਕਿਹਦੇ?
ਨਾ ਲੈ
ਮੈਂ ਲੋਕਾਂ ਦੀ
ਹੁਣ ਨਾਂ ਲੈ ਕੇ ਦੱਸੋ, ਨਾਂ ਲੈ ਕੇ ਦੱਸੋ ਵੀ।
ਨਾ ਲੈ ਕੇ ਦੱਸੋ, ਨਾ ਲੈ ਕੇ, ਨਾ ਲੈ ਕੇ ਦੱਸੋ, ਨਾ ਲੈ ਕੇ।
ਸ਼ੁਭ ਕਰਨ
ਹਾਂ, ਨਹੀਂ, ਸ਼ੁਭ ਕਰਨ ਨੂੰ ਕਤਲ ਕਰਨ ਵਾਲਾ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਹਾਂ, ਗ੍ਰਹਿ ਮੰਤਰਾਲੇ ਦਾ ਕੋਈ ਕਸੂਰ ਹੈ ਜਾਂ ਨਹੀਂ ਹੈ?
ਜ਼ਿੰਮੇਵਾਰ ਮਨੋਹਰ ਲਾਲ ਖੱਟਰ ਹੈ ਕਿ ਨਹੀਂ?
ਉਹਦੀ ਵੀ ਜਿਹਦੀ ਜਿੱਥੇ ਵੀ ਕੋਈ ਨਾ ਤੁਹਾਨੂੰ ਹੱਕ ਹੈ ਕਿਸੇ ਦੀ ਜਾਨ ਲੈਣ ਦਾ, ਨਾ ਕਿਸੇ ਗਵਰਨਮੈਂਟ
ਨਹੀਂ ਨਹੀਂ ਜੀ,
ਉਸ ਤਾਂ ਕਿਸੇ ਦੀ
ਦਾ।
ਤੁਸੀਂ ਨਹੀਂ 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 ਸਰ, ਤੁਸੀਂ ਇਹ ਦੱਸੋ ਵੀ
ਲਈ ਨਹੀਂ ਜਾਣਾ ਅਜੇ ਤੱਕ।
ਜਿਹਨੇ ਵੀ ਲਿਆ ਉਹ ਗੈਰ ਇਨਸਾਨੀ ਹੈ, ਇਹ ਐਕਸ਼ਨ ਹੀ ਕਰ ਗੈਰ ਇਨਸਾਨੀ।
ਮਨੋਹਰ ਲਾਲ ਨਹੀਂ ਕਿਹੜੇ ਕਿਉਂ ਮਨੋਹਰ ਲਾਲ ਖੱਟਰ ਹੈ ਨਹੀਂ? ਮੈਨੂੰ ਇਹ ਦੱਸੋ ਜੀ, ਮਨੋਹਰ ਲਾਲ।
ਤੁਸੀਂ ਉਹਨਾਂ ਦਾ ਨਾਂ ਕਿਉਂ ਨਹੀਂ ਲੈਂਦੇ?
ਅੱਛਾ, ਫਿਰ ਇਹ ਦੱਸੋ, ਅੱਛਾ ਇਹ ਦੱਸੋ ਵੀ ਬਿਨਾਂ ਯੂਨੀਫਾਰਮ ਤੋਂ ਤੁਸੀਂ ਉੱਥੇ ਇਹ ਪੁਲਿਸ ਕਿਉਂ ਲਾਈ?
ਤੁਸੀਂ ਗ੍ਰਹਿ ਮੰਤਰਾਲੇ ਦਾ ਨਾਂ ਲਓ ਵੀ ਉੱਤੇ ਕਾਰਵਾਈ ਕਰਾਂਗੇ ਜੀ।
ਕਿਸੇ ਜੰਗ 'ਚ ਯੂਨੀਫਾਰਮ ਤੋਂ ਬਿਨਾਂ ਜੰਗ ਹੁੰਦੀ ਆ?
ਟਰੈਕਟਰ ਨਾਲ ਸਾਡੇ ਲੋਹੇ ਦਾ ਕੀ ਕਸੂਰ ਸੀ? ਮਸ਼ੀਨਰੀ ਦਾ ਕੀ ਕਸੂਰ ਸੀ ਉੱਥੇ?
ਟਰੈਕਟਰ ਕਿਉਂ ਤੋੜੇ ਗਏ?
ਮੈਂ ਭਾਈ ਸਾਹਿਬ ਆਪਣੀ ਗੱਲ ਕਰ ਸਕਦਾ ਕਿ ਮੈਂ ਹਮੇਸ਼ਾ ਨੀਤ ਸਾਫ਼ ਨਾਲ ਤੁਹਾਡੇ ਨਾਲ ਇਨ ਟੱਚ ਰਿਹਾ।
ਅੱਲਾ ਦੱਸੋ, ਤੁਸੀਂ ਤੁਸੀਂ ਐ ਕਰੋ, ਐ ਕਰੋ, ਮੇਰੀ ਗੱਲ ਸੁਣੋ, ਇੱਕ ਐ ਕਰੋ, ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ,
ਤੁਸੀਂ ਸਰਕਾਰ ਦੇ ਨੁਮਾਇੰਦੇ ਹੀ ਨਾ।
ਹਾਂਜੀ,
ਤੁਸੀਂ ਆਜ਼ਾਦ ਉਮੀਦਵਾਰ ਉੱਠ ਖੜੋ, ਅਸੀਂ ਤੁਹਾਥੋਂ ਸਵਾਲ ਨਹੀਂ ਕਰਦੇ।
ਓਕੇ
ਤੁਸੀਂ ਸੋਥੋਂ ਸਵਾਲ ਤਾਂ ਹੁੰਦੇ ਆ, ਤੁਸੀਂ BJP ਦੇ ਨੁਮਾਇੰਦੇ ਹੋ।
ਓਕੇ।
ਤੁਸੀਂ ਦੱਸੋ ਵੀ ਮਨੋਹਰ ਲਾਲ ਖੱਟਰ ਕਾਤਲ ਹੈ ਕਿ ਨਹੀਂ?
ਤੁਸੀਂ BJP ਤੇ ਕੀ ਇਤਰਾਜ਼ ਕੀ ਹੈ?
ਉਹਨੇ ਕਤਲ ਕੀਤਾ ਸਾਡੇ ਭਰਾ ਦਾ, ਸਾਡਾ।
ਗੋਲੀਆਂ ਮਾਰੀਆਂ, ਬੰਬ ਚਲਾਏ।
ਜੋ ਉਹਨਾਂ ਨੇ ਚੰਗਾ ਕੀਤਾ, ਮੋਦੀ ਸਾਹਿਬ ਨੇ ਲਾਂਘਾ ਖੋਲਿਆ, ਕਰਤਾਰਪੁਰ ਵਾਲਾ, ਕਰਤਾਰਪੁਰ ਵਾਲਾ ਲਾਂਘਾ
ਤੁਸੀਂ ਦੱਸੋ, ਮਾੜਾ ਕੀਤਾ, ਮਾੜੀ ਕੀਤਾ? ਨਹੀਂ ਨਹੀਂ ਨਹੀਂ, ਉਹ ਫਰਜ਼ ਨਹੀਂ ਸੀ। ਚੰਗਾ ਕਰਨਾ ਫਰਜ਼ ਨਹੀਂ।
ਚੰਗਾ ਦੱਸੋ ਕੀਤਾ ਕੀ? ਚੰਗਾ ਕੀਤਾ ਕੀ?
ਮੇਰੀ ਗੱਲ ਸੁਣੋ, ਮੇਰੀ ਮੇਰੇ ਓ ਯਾਰ, ਵੇਖੋ ਵੇਖੋ ਸਾਹਿਬ, ਮੇਰੀ ਗੱਲ ਸੁਣੋ।
ਟੈਨਸ਼ਨ ਇਨਕੁਆਇਰੀ ਹੋ ਰਹੀ ਹੈ, ਇਨਕੁਆਇਰੀ ਤਾਂ ਹੋ ਰਹੀ ਹੈ।